ਦੋਸਤੋ, ਕਈ ਵਾਰ ਅਸੀਂ ਜਦੋਂ ਘਰ ਤੋਂ ਨਿਕਲਦੇ ਹਾਂ ਕਿਤੇ ਜਾਣ ਦੇ ਲਈ, ਤਾਂ ਫਿਰ ਰਸਤੇ ਦੇ ਵਿੱਚ ਮੀਂਹ, ਤੂਫਾਨ ਜਾਂ ਹਨੇਰੀ ਆ ਜਾਂਦੀ ਹੈ ਅਤੇ ਫਿਰ ਅਸੀਂ ਸੋਚਦੇ ਹਾਂ ਕਿ ਯਾਰ, ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਘਰੋਂ ਨਿਕਲਦੇ ਹੀ ਨਾ ਜਾਂ ਫਿਰ ਅੱਗੇ ਪਿੱਛੇ ਨਿਕਲ ਜਾਂਦੇ। ਪਰੰਤੂ ਹੁਣ ਇਹ ਸੰਭਵ ਹੈ, ਹੁਣ ਤੁਸੀਂ ਪਹਿਲਾਂ ਤੋਂ ਹੀ ਪਤਾ ਕਰ ਸਕਦੇ ਹੋ। ਸਰਕਾਰ ਦੇ ਮਾਧਿਅਮ ਦੇ ਨਾਲ ਤੁਹਾਨੂੰ ਪਹਿਲਾਂ ਤੋਂ ਹੀ ਮੌਸਮ ਦੀ ਜਾਣਕਾਰੀ ਮਿਲ ਸਕਦੀ ਹੈ। ਨਾ ਕੇਵਲ ਮੌਸਮ ਦੀ ਜਾਣਕਾਰੀ, ਸਗੋਂ ਆਉਣ ਵਾਲੀ ਕਿਸੇ ਵੱਡੀ ਆਫਤ ਦਾ ਵੀ ਤੁਹਾਨੂੰ alert ਮਿਲ ਸਕਦਾ ਹੈ। ਭਾਰਤ ਸਰਕਾਰ ਦੇ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੇ ਵੱਲੋਂ ਇੱਕ ਐਪਲੀਕੇਸ਼ਨ ਬਣਾਈ ਹੋਈ ਹੈ। ਇਸ ਐਪਲੀਕੇਸ਼ਨ ਦੇ ਮਾਧਿਅਮ ਨਾਲ ਇਹ ਸਾਰਾ ਕੁਝ ਹੁਣ ਸੰਭਵ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਐਪਲੀਕੇਸ਼ਨ ਨੂੰ ਵਰਤਣ ਦਾ ਤਰੀਕਾ ਅਤੇ ਇਸ ਦੇ ਵਿੱਚ ਹੋਰ ਕੀ ਕੁਝ ਹੈ, ਇਹ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਭਾਰਤ ਸਰਕਾਰ ਦੇ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਦੇ ਵੱਲੋਂ ਜਿਸ ਐਪਲੀਕੇਸ਼ਨ ਨੂੰ ਬਣਾਇਆ ਗਿਆ, ਉਸ ਦਾ ਨਾਮ ਹੈ ਸਚੇਤ, SACHET। ਇਸ ਨੂੰ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਇਸ ਦਾ ਤੁਸੀਂ ਲਾਹਾ ਲੈ ਸਕਦੇ ਹੋ। ਤਾਂ ਆਓ ਫਿਰ ਆਪਾਂ ਹੁਣ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਇਸ ਐਪਲੀਕੇਸ਼ਨ ਨੂੰ ਵਰਤਣਾ ਕਿੱਦਾਂ ਹੈ ਤੇ ਆਖਰ ਇਸ ਦੇ ਵਿੱਚ ਹੈ ਕੀ ਕੁਝ। National Disaster Management Authority, Government of India ਦੀ ਇਹ ਸਚੇਤ ਨਾਮ ਦੀ ਐਪਲੀਕੇਸ਼ਨ ਹੈ। ਪਲੇ ਸਟੋਰ ਤੋਂ ਡਾਊਨਲੋਡ ਕਰਨ ਤੋਂ ਬਾਅਦ ਆਪਣਾ ਆਪਾਂ ਮੋਬਾਈਲ ਨੰਬਰ ਐਂਟਰ ਕਰਕੇ ਲੌਗਇਨ ਕਰਾਂਗੇ। ਲੌਗਇਨ ਵੇਲੇ OTP ਮਿਲੇਗੀ, ਆਪਾਂ OTP ਭਰ ਕੇ ਇਸ ਨੂੰ ਰਜਿਸਟਰ ਕਰ ਦੇਵਾਂਗੇ ਅਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਜਿਹੜੀ ਪਰਮਿਸ਼ਨਾਂ ਮੰਗੀ ਜਾਣਗੀਆਂ, ਉਸ ਨੂੰ ਆਪਾਂ ਅਲਾਓ ਕਰਕੇ ਇਸ ਐਪਲੀਕੇਸ਼ਨ ਨੂੰ ਖੋਲ੍ਹ ਲਵਾਂਗੇ। ਇਸ ਐਪਲੀਕੇਸ਼ਨ ਦੇ ਵਿੱਚ ਤੁਸੀਂ ਅੰਗਰੇਜ਼ੀ ਤੋਂ ਇਲਾਵਾ ਹੋਰ ਭਾਸ਼ਾਵਾਂ ਨੂੰ ਵੀ, ਪੰਜਾਬੀ ਨੂੰ ਵੀ ਸਿਲੈਕਟ ਕਰ ਸਕਦੇ ਹੋ। ਤਾਂ ਫਿਰ ਆਪਣੀ ਭਾਸ਼ਾ ਦੇ ਵਿੱਚ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਇਸ ਨੂੰ ਅੰਗਰੇਜ਼ੀ ਭਾਸ਼ਾ ਹੀ ਚੁਣ ਕੇ ਰੱਖ ਸਕਦੇ ਹੋ। ਇਹ ਐਪਲੀਕੇਸ਼ਨ ਤੁਹਾਡੀ ਲੋਕੇਸ਼ਨ ਦੇ ਮੁਤਾਬਕ ਤੁਹਾਨੂੰ ਪੂਰੀ ਜਾਣਕਾਰੀ ਦੇਵੇਗੀ। ਇਸ ਦੇ ਲਈ ਤੁਹਾਨੂੰ ਆਪਣੀ ਲੋਕੇਸ਼ਨ ਨੂੰ ਸਬਸਕ੍ਰਾਈਬ ਵੀ ਕਰਨਾ ਪਵੇਗਾ। ਆਪਣੀ ਲੋਕੇਸ਼ਨ ਨੂੰ ਸਬਸਕ੍ਰਾਈਬ ਕਰਨ ਦੇ ਲਈ ਸਬਸਕ੍ਰਾਈਬ ਲੋਕੇਸ਼ਨ ਦੇ ਉੱਪਰ ਕਲਿੱਕ ਕਰਾਂਗੇ ਆਪਾਂ। ਹੁਣ ਇੱਥੇ ਜਾ ਕੇ ਸਭ ਤੋਂ ਪਹਿਲਾਂ ਆਪਾਂ ਆਪਣੀ ਸਟੇਟ ਭਰ ਲਵਾਂਗੇ, ਉਸ ਤੋਂ ਬਾਅਦ ਅਸੀਂ ਆਪਣਾ ਜ਼ਿਲ੍ਹਾ ਭਰ ਲਵਾਂਗੇ ਅਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਲੋਕੇਸ਼ਨ ਨੂੰ ਸਬਸਕ੍ਰਾਈਬ ਕਰ ਦੇਵਾਂਗੇ। ਤਾਂ ਇਸ ਤੋਂ ਬਾਅਦ ਸਾਨੂੰ ਸਾਡੀ ਲੋਕੇਸ਼ਨ ਦੀ ਜਾਣਕਾਰੀ ਤਾਂ ਮਿਲਦੀ ਹੀ ਰਹੇਗੀ, ਨਾਲ ਦੀ ਨਾਲ ਲੋਕੇਸ਼ਨ ਤੋਂ ਇਲਾਵਾ ਵੀ ਆਸ-ਪਾਸ ਦੇ ਇਲਾਕੇ, ਆਸ-ਪਾਸ ਦੇ ਜ਼ਿਲ੍ਹੇ ਜਾਂ ਆਸ-ਪਾਸ ਦੀ ਸਟੇਟਾਂ ਦੀ ਵੀ ਪੂਰੀ ਜਾਣਕਾਰੀ ਸਾਨੂੰ ਮਿਲਦੀ ਰਹੇਗੀ, ਪਰੰਤੂ ਫੋਕਸ ਸਾਡੀ ਲੋਕੇਸ਼ਨ ਦੇ ਉੱਪਰ ਰਹੇਗਾ। ਖੋਲ੍ਹਣ ਤੋਂ ਬਾਅਦ ਕੁਝ ਸਮਾਂ ਇਹ ਡਾਟੇ ਨੂੰ ਫੈਚ ਕਰਨ ਦੇ ਲਈ ਲਗਾਉਂਦੀ ਹੈ। ਉਸ ਤੋਂ ਬਾਅਦ ਤੁਹਾਡੀ ਲੋਕੇਸ਼ਨ ਦਾ ਡਾਟਾ ਤੁਹਾਡੇ ਸਾਹਮਣੇ ਆ ਜਾਂਦਾ ਹੈ। ਡਾਟਾ ਫੈਚ ਹੋਣ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਸਾਹਮਣੇ ਆ ਜਾਂਦਾ ਹੈ ਅਤੇ ਇਸ ਵਕਤ ਮੇਰੀ ਲੋਕੇਸ਼ਨ ਦੇ ਉੱਪਰ ਲਿਖਿਆ ਹੋਇਆ ਕਿ "No active alert in your area." ਸਾਡੇ ਏਰੀਆ ਦੇ ਵਿੱਚ ਇਸ ਵਕਤ ਕੋਈ ਵੀ ਐਕਟਿਵ alert ਨਹੀਂ ਹੈਗਾ, ਮੌਸਮ ਸਭ ਠੀਕ ਠਾਕ ਹੈ। ਹੁਣ ਆਪਾਂ ਇੱਥੋਂ view all India alert and weather ਵੀ ਦੇਖ ਸਕਦੇ ਹਾਂ। ਆਪਾਂ ਆਲ ਇੰਡੀਆ ਦੇ ਉੱਪਰ ਜਾ ਕੇ ਜੇਕਰ ਦੇਖਾਂਗੇ ਤਾਂ ਸਾਨੂੰ ਪੂਰੇ ਸਾਡੇ ਦੇਸ਼ ਦਾ ਨਕਸ਼ਾ ਦਿਖ ਜਾਵੇਗਾ ਕਿ ਕਿੱਥੇ ਕਿੱਥੇ, ਕਿਹੜੀ ਕਿਹੜੀ ਸਟੇਟ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈਗਾ ਜਾਂ ਫਿਰ ਕਿਸ ਤਰ੍ਹਾਂ ਦੀ ਉੱਥੇ ਕੋਈ alert ਹੈਗੇ ਜਾਂ ਨਹੀਂ ਹੈਗੇ। ਇਸੇ ਤਰ੍ਹਾਂ ਤੁਸੀਂ alert ਦੇ ਉੱਪਰ ਜਾ ਕੇ ਕਰੰਟ ਵੈਦਰ ਵੀ ਦੇਖ ਸਕਦੇ ਹੋ ਕਿ ਕਿੱਥੇ ਕਿੱਥੇ, ਕਿਹੜੀ ਸਟੇਟ ਦੇ ਵਿੱਚ ਕਿਸ ਤਰ੍ਹਾਂ ਦਾ ਵੈਦਰ ਹੈਗਾ, ਕੋਈ ਕਿਤੇ ਮੀਂਹ ਪੈ ਰਿਹਾ, ਕਿਤੇ ਤੂਫਾਨ ਹੈ, ਕਿਤੇ ਧੁੱਪ ਨਿਕਲੀ ਹੋਈ ਹੈ। ਸੋ ਇਹ ਐਪਲੀਕੇਸ਼ਨ ਸਾਰਾ ਕੁਝ ਤੁਹਾਨੂੰ ਦੱਸਦੀ ਰਹਿੰਦੀ ਹੈ।
ਖਾਸ ਕਰਕੇ ਤੁਹਾਡੀ ਲੋਕੇਸ਼ਨ ਦੇ ਬਾਰੇ ਕਿ ਤੁਹਾਡੀ ਲੋਕੇਸ਼ਨ ਦੇ ਵਿੱਚ ਇਸ ਵਕਤ ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦੇ ਕੋਈ alert ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਵੀ ਪਸੰਦ ਆਈ ਹੋਵੇਗੀ ਅਤੇ ਹੁਣ ਤੱਕ ਤੁਸੀਂ ਇਸ ਵੀਡੀਓ ਨੂੰ ਵੀ ਲਾਈਕ ਅਤੇ ਸ਼ੇਅਰ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।